The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰ ਲੈਂਦੇ ਹਾਂ, ਇੱਕ ਵੱਡੀ ਅਪਡੇਟ ਜਿਹੜੀ ਹੈ ਸਾਹਮਣੇ ਆ ਰਹੀ ਹੈ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਕਰਕੇ ਹਾਰਿਆ ਆਖਰ ਸਿਮਰਨਜੀਤ ਸਿੰਘ ਮਾਨ। ਜੀ ਹਾਂ, ਸਿਮਰਨਜੀਤ ਸਿੰਘ ਮਾਨ ਹਾਰ ਗਏ ਨੇ ਸੰਗਰੂਰ ਲੋਕ ਸਭਾ ਹਲਕੇ ਤੋਂ। ਸੋ ਆਖਰ ਉਥੋਂ ਆਪ ਦੇ ਗੁਰਮੀਤ ਸਿੰਘ ਮੀਤ ਹੇਰ ਨੇ ਜਿਹੜੀ ਹੈ ਜਿੱਤ ਦਰਜ ਕੀਤੀ ਹੈ। ਸੁਖਪਾਲ ਸਿੰਘ ਖਹਿਰਾ ਵੀ ਹਾਰੇ ਨੇ। ਸੋ ਆਖਰ ਅਰਵਿੰਦ ਖੰਨਾ ਵੀ ਉੱਥੋਂ ਹਾਰ ਗਏ ਨੇ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਵੀ ਉੱਥੋਂ ਹਾਰ ਗਏ ਨੇ। ਸਭ ਤੋਂ ਘੱਟ ਵੋਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪੈਣਾ ਕੀਤੀ ਹੈ। ਸੋ ਆਖਰ ਕਾਰਨ ਕੀ ਰਹੇ ਨੇ, ਪਰ ਇਸ ਦੇ ਬਾਰੇ ਗੱਲ ਕਰਾਂਗੇ। ਅਮਿਤ ਸ਼ਾਹ ਤੇ ਮੋਦੀ ਹੁਣ ਪੈਰੀ ਹੱਥ ਲਗਾਉਣਗੇ। ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਲੀਡਰਾਂ ਦੀਆਂ ਲਾਈਨਾਂ ਲੱਗੀਆਂ ਨੇ, ਇਸ ਦੀ ਸੱਚਾਈ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵਕਤ ਗੱਲ ਕਰਦੇ ਹਾਂ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਜਿਹੜੇ ਨੇ ਵੱਡੀ ਲੀਡ ਦੇ ਨਾਲ ਜਿੱਤੇ ਨੇ। ਫਰੀਦਕੋਟ ਦੇ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਆਜ਼ਾਦ ਚੋਣ ਲੜਾ ਕੇ ਜਿਹੜਾ ਹੈ ਜਿਤਾ ਕੇ ਪਾਰਲੀਮੈਂਟ ਭੇਜਿਆ। ਉਧਰ ਦੂਜੇ ਪਾਸੇ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਉਹਨਾਂ ਲੱਖਾਂ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਗਿਣਤੀ ਦੇ ਨਾਲ ਜਿਤਾਇਆ, ਸੋ ਵੱਡੀ ਲੀਡ ਦੇ ਨਾਲ ਜਿਤਾਇਆ, ਜਿਨ੍ਹਾਂ ਨੇ ਲੀਡ ਟੁੱਟਣ ਨਹੀਂ ਦਿੱਤੀ ਹੈ। ਉੱਥੋਂ ਪੰਥਕ ਕਹਾਉਣ ਵਾਲੀ ਜਿਹੜੀ ਪਾਰਟੀ ਸੀ, ਖੇਤਰੀ ਪਾਰਟੀ, ਵਿਰਸਾ ਸਿੰਘ ਵਲਟੋਹਾ ਜੀ ਦੇ ਕੈਂਡੀਡੇਟ ਸੀ। ਸੋ ਆਖਰ ਉਹਨਾਂ ਨੂੰ ਪੰਥਕ ਵੋਟ ਵੀ ਜਿਹੜੀ ਹੈ ਨਹੀਂ ਪਈ ਹੈ, ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਕੀ ਕੀ ਸ਼ਬਦ ਬੋਲੇ, ਪਤਾ ਨਹੀਂ ਕੀ ਕੀ ਕੁਝ ਕਹਿਣਾ ਕੀਤਾ ਸੀ। ਆਖਰ ਅੰਮ੍ਰਿਤਪਾਲ ਸਿੰਘ ਉੱਥੋਂ ਸ਼ਾਨਦਾਰ ਜਿੱਤ ਜਿਹੜੀ ਹੈ ਦਰਜ ਕਰਦੇ ਨੇ। ਪਰ ਜੇ ਗੱਲ ਕਰੀਏ ਤਾਂ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਕਰਕੇ ਸਿਮਰਨਜੀਤ ਸਿੰਘ ਮਾਨ ਹਾਰ ਗਏ ਨੇ, ਕਿਉਂਕਿ ਲੋਕਾਂ ਦਾ ਧਿਆਨ ਜਿਹੜਾ ਸਿਰਫ ਉਹਨਾਂ ਦੋ ਸੀਟਾਂ ਤੇ ਸੀ, ਆਖਰ ਦੋਨਾਂ ਨੂੰ ਜਿਤਾਉਣ ਤੇ ਸੀ। ਸੰਗਰੂਰ ਵੱਲ ਸ਼ਾਇਦ ਲੋਕਾਂ ਨੇ ਬਹੁਤ ਘੱਟ ਧਿਆਨ ਦਿੱਤਾ ਹੈ। ਸ਼ਾਇਦ ਲੋਕਾਂ ਦਾ ਧਿਆਨ ਨਾ ਹੋਣ ਕਰਕੇ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਹੈ ਹਾਰ ਹੋਈ ਹੈ। ਸਰਬਜੀਤ ਸਿੰਘ ਖਾਲਸਾ ਨੂੰ ਜਿਹੜੇ ਨੇ ਅਪਸ਼ਬਦ ਬੋਲਣ ਕਰਕੇ ਵੀ ਸ਼ਾਇਦ ਹਾਰ ਹੋਈ ਹੈ। ਦੀਪ ਸਿੱਧੂ ਔਰ ਸਿੱਧੂ ਮੂਸੇਵਾਲਾ ਦੇ ਜਿਸ ਤਰ੍ਹਾਂ ਬਿਲਕੁਲ ਖਿਲਾਫ ਬੋਲਣ ਕਰਕੇ ਜਾਂ ਫਿਰ ਉਹਨਾਂ ਦੀ ਸ਼ਹੀਦੀ ਤੇ ਜਿੱਤਣ ਤੋਂ ਬਾਅਦ ਪਲਟਵਾਰ ਕਰਕੇ ਹੋਰ ਜਿਹੜਾ ਹੈ ਆਪਣਾ ਬਿਆਨ ਬਦਲ ਲੈਣਾ, ਸ਼ਾਇਦ ਉਸ ਕਰਕੇ ਵੀ ਜਿਹੜੀ ਹੈ ਸਿਮਰਨਜੀਤ ਸਿੰਘ ਮਾਨ ਦੀ ਹਾਰ ਹੋਈ ਜਾਪਦੀ ਹੈ। ਆਖਰਕਾਰ ਦੂਸਰਾ ਪੱਖ ਕੀ ਹੈ? ਕੀ ਅਮਿਤ ਸ਼ਾਹ ਤੇ ਮੋਦੀ ਹੁਣ ਪੈਰੀ ਹੱਥ ਲਗਾਉਣਗੇ? ਜੀ ਹਾਂ, ਵੱਡੀ ਅਪਡੇਟ ਇਹ ਹੈ ਕਿ ਆਖਰ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਕਿਉਂਕਿ ਆਜ਼ਾਦ ਚੋਣ ਜਿੱਤੇ ਨੇ, ਆਖਰ ਬੀਜੇਪੀ ਨੂੰ ਵੋਟਾਂ ਚਾਹੀਦੀਆਂ ਨੇ, ਸੀਟਾਂ ਚਾਹੀਦੀਆਂ ਨੇ ਕਿ ਸੈਂਟਰ ਦੇ ਵਿੱਚ ਸਰਕਾਰ ਬਣਾਉਣ ਦੇ ਲਈ, ਕਿਉਂਕਿ ਬਹੁਤ ਵੱਡੇ ਫਰਕ ਦੇ ਨਾਲ ਜਿਹੜੇ ਉਹਨਾਂ ਦੇ ਕੈਂਡੀਡੇਟ ਨੇ ਉਹ ਚੋਣਾਂ ਹਾਰ ਚੁੱਕੇ ਨੇ। ਆਖਰ ਇੰਡੀਆ ਗੱਠਜੋੜ ਨੂੰ ਵੀ ਸੀਟਾਂ ਚਾਹੀਦੀਆਂ ਨੇ, ਕਿਉਂਕਿ ਬਰਾਬਰ ਦਾ ਤੇ ਫਸਵਾਂ ਮੁਕਾਬਲਾ ਜਿਹੜਾ ਚੱਲ ਰਿਹਾ ਹੈ। ਆਖਰ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਨੂੰ ਜਿਹੜਾ ਹੈ ਖਰੀਦਿਆ ਜਾ ਸਕਦਾ ਹੈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੋਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਲਿਆ ਜਾ ਸਕਦਾ ਹੈ, ਜਾਂ ਤਾਂ ਇੰਡੀਆ ਅਲਾਇੰਸ ਉਹਨਾਂ ਦੇ ਨਾਲ ਗੱਲ ਕਰੇਗਾ ਜਾਂ ਫਿਰ ਬੀਜੇਪੀ ਸਰਕਾਰ ਉਹਨਾਂ ਦੇ ਨਾਲ ਗੱਲ ਕਰ ਸਕਦੀ ਹੈ। ਦੋ ਸੀਟਾਂ ਕਿਸ ਪਾਰਟੀ ਦੇ ਹੱਕ ਦੇ ਵਿੱਚ ਜਾਂਦੀਆਂ ਨੇ, ਇਹਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ, ਪਰ ਲੋਕਾਂ ਦਾ ਮੰਨਣਾ ਹੈ, ਲੋਕਾਂ ਦੀ ਰਾਏ ਹੈ ਕਿ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਅਜਿਹਾ ਕਦੇ ਵੀ ਨਹੀਂ ਕਰਨਗੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਅੱਜ ਵੱਡੇ ਵੱਡੇ ਲੋਕ ਜਿਹੜੇ ਨੇ ਆ ਰਹੇ ਨੇ। ਸੋ ਆਖਰ ਲੋਕ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ, ਸੋ ਜਿੱਤ ਦੀਆਂ ਮੁਬਾਰਕਾਂ ਦੇ ਰਹੇ ਨੇ। ਸੋ ਆਖਰ ਚੱਲ ਰਹੇ ਸ਼ਹੀਦੀ ਦਿਹਾੜੇ, ਇਹ 1 ਜੂਨ ਤੋਂ ਲੈ ਕੇ 6 ਜੂਨ ਤੱਕ ਜੋ ਘੱਲੂਘਾਰਾ ਦਿਵਸ ਮਨਾਇਆ ਜਾ ਰਿਹਾ ਹੈ, ਇਸ ਦੇ ਮੱਦੇਨਜ਼ਰ ਕੋਈ ਜਿਹੜਾ ਜਸ਼ਨ ਨਹੀਂ ਰੱਖਿਆ ਗਿਆ, ਸਿਰਫ ਅਰਦਾਸ ਕਰਵਾਈ ਜਾਵੇਗੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ। ਉਸ ਤੋਂ ਬਾਅਦ 6 ਤਰੀਕ ਤੋਂ ਬਾਅਦ ਕੋਈ ਜਸ਼ਨ ਜਿਹੜਾ ਉਲੀਕਿਆ ਜਾਵੇਗਾ। ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਤੋਂ ਬਾਹਰ ਆਉਣ ਦਾ ਵੀ ਜਿਹੜਾ ਹੈ ਕੋਈ ਨਾ ਕੋਈ ਪ੍ਰਬੰਧ ਜਿਹੜਾ ਹੈ ਬਿਲਕੁਲ ਕੀਤਾ ਜਾਵੇਗਾ। ਹਾਲਾਂਕਿ ਇਹਦੇ ਬਾਰੇ ਵੀ ਕੁਝ ਗੱਲਬਾਤ ਜਿਹੜੀ ਹੈ ਜ਼ਰੂਰ ਸਾਹਮਣੇ ਆ ਰਹੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।